ਗਰਮੀ ਦੇ ਦਿਨਾਂ ਦੇ ਵਿੱਚ ਘਰ ਦੇ ਵਿੱਚ ਮੱਖੀਆਂ ਬਹੁਤ ਆ ਜਾਂਦੀਆਂ ਜੀ, ਆਪਣੀ ਕਿਚਨ ਦੇ ਵਿੱਚ ਜਾਂ ਆਪਣੇ ਵਿਹੜੇ ਦੇ ਵਿੱਚ, ਕਈ ਵਾਰ ਤੇ ਦੋਸਤੋ ਆਪਣੇ ਕਮਰਿਆਂ ਦੇ ਵਿੱਚ ਵੀ ਵੜ ਜਾਂਦੀਆਂ ਤੇ ਬਹੁਤ ਹੀ ਜ਼ਿਆਦਾ ਸਤਾਉਂਦੀਆਂ। ਤੇ ਜਿਨ੍ਹਾਂ ਦੀਆਂ ਦੁਕਾਨਾਂ ਵਾ ਮਠਿਆਈ ਦੀਆਂ ਜਾਂ ਫਿਰ ਰੋਹ ਦੇ ਰੂਲੇ ਲਾਉਂਦੇ ਆ, ਉਹਨਾਂ ਦੇ ਵੀ ਬਹੁਤ ਜ਼ਿਆਦਾ ਜਿਹੜੀ ਮੱਖੀ ਆ ਉਹ ਆ ਜਾਂਦੀ। ਪਰ ਇਹ ਲਾਲ ਜਿਹੜੀ ਡੱਬੀ ਹੈ ਨਾ ਦੋਸਤੋ, ਲਾਲ ਡੱਬੀ ਦੇ ਨਾਲ ਕਦੀ ਵੀ ਤੁਹਾਡੇ ਘਰ ਦੇ ਵਿੱਚ ਮੱਖੀਆਂ ਨਹੀਂ ਜੇ ਆ ਸਕਦੀਆਂ। ਇੰਨਾ ਕਿ ਇਹ ਜਿਹੜਾ ਜ਼ਬਰਦਸਤ ਤਰੀਕਾ, ਇੱਕ ਕੈਮੀਕਲ ਜਿਹਾ ਬਣਾ ਕੇ ਨਾ ਆਪਾਂ ਇਹਦੇ ਵਿੱਚ ਪਾ ਕੇ ਜਿੱਥੇ ਆਪਾਂ ਇਹ ਡੱਬੀ ਧਰਤੀ ਦੋਸਤੋ, ਜ਼ਿੰਦਗੀ ਭਰ ਤੁਹਾਡੇ ਘਰ ਦੇ ਵਿੱਚ ਤੁਹਾਡੇ ਮੱਖੀਆਂ ਨਹੀਂ ਜੇ ਆ ਸਕਦੀਆਂ। ਮੱਖੀਆਂ ਨੂੰ ਇਹ ਜਿਹੜਾ ਕੈਮੀਕਲ ਹੈ ਨਾ, ਧੌਣੋਂ ਫੜ ਫੜ ਕੇ ਬਾਹਰ ਕੱਢੂਗਾ। ਤੇ ਇਹ ਵਾਲਾ ਕੈਮੀਕਲ ਤਿਆਰ ਕਿਵੇਂ ਕਰਨਾ, ਆਜੋ ਮੈਂ ਤੁਹਾਨੂੰ ਦੱਸਦਾ। ਬਹੁਤ ਹੀ ਸੌਖਾ ਜਿਹਾ ਤਰੀਕਾ ਆ, ਤੁਸੀਂ ਬਸ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਸਾਰਿਆਂ ਤੱਕ, ਤਾਂ ਜੋ ਹਰ ਕੋਈ ਵੀਡੀਓ ਦਾ ਜਿਹੜਾ ਲਾਭ ਹੈ ਉਹ ਲੈ ਸਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੋਸਤੋ ਕਰਨਾ ਕੀ ਹੈ, ਮੱਖੀਆਂ ਨੂੰ ਆਪਾਂ ਧੌਣੋਂ ਫੜ ਫੜ ਕੇ ਬਾਹਰ ਕਿਵੇਂ ਕੱਢਣਾ ਇਹ ਲਾਲ ਡੱਬੀ ਦੇ ਨਾਲ। ਲਾਲ ਇੱਕ ਤੁਸੀਂ ਇਸ ਤਰ੍ਹਾਂ ਦੀ ਡੱਬੀ ਜੀ ਲੈ ਲੈਣੀ, ਕੋਈ ਵੀ ਡੱਬੀ ਭਾਵੇਂ ਇਹ ਲੈ ਲਓ, ਜਿੱਦਾਂ ਕਿ ਆਪਾਂ ਦੋ ਡੱਬੀਆਂ ਵੀ ਬਣਾ ਸਕਦੇ ਜੇ, ਤੁਸੀਂ ਚਾਰ ਵੀ ਬਣਾ ਸਕਦੇ ਜੀ। ਇਹ ਡੱਬੀ ਜੀ ਲੈ ਕੇ ਤੁਸੀਂ ਪਾਉਣਾ ਕੀ ਹੈ, ਸਭ ਤੋਂ ਪਹਿਲੀ ਚੀਜ਼ ਆਪਾਂ ਇਹਦੇ ਵਿੱਚ ਪਾਉਣੀ ਆ ਜੀ ਇਹ ਇਹ ਹੈਗਾ ਆਪਣਾ ਲੂਣ। ਦੋਸਤੋ ਜਿਹੜਾ ਦਾਲਾਂ ਸਬਜ਼ੀਆਂ ਦੇ ਵਿੱਚ ਆਪਾਂ ਲੂਣ ਪਾਉਂਦੇ ਨਾ, ਇਹ ਨਮਕ ਦੋ ਤੋਂ ਤਿੰਨ ਚਮਚੇ ਜਿਹੜੇ ਲੂਣ ਦੇ ਆ ਨਾ, ਉਹ ਆਪਾਂ ਇਹਦੇ ਵਿੱਚ ਪਾ ਲੈਣੇ ਆ। ਦੋਸਤੋ ਇੰਨਾ ਕਿ ਜਿਹੜਾ ਜ਼ਬਰਦਸਤ ਜ਼ਬਰਦਸਤ ਇਹ ਕੈਮੀਕਲ ਬਣੂਗਾ ਨਾ ਕਿ ਕਿਆ ਹੀ ਬਾਤ ਆ। ਮੱਖੀ ਤੁਸੀਂ ਵੇਖਣ ਨੂੰ ਤਰਸੋਗੇ, ਪਰ ਮੱਖੀ ਨਹੀਂ ਇਹ ਤੁਹਾਡੇ ਘਰ ਦੇ ਵਿੱਚ ਆ ਸਕਦੀ। ਇਹ ਚੀਜ਼ ਪਾਉਣ ਤੋਂ ਬਾਅਦ ਆਪਾਂ ਹੋਰ ਇਹਦੇ ਵਿੱਚ ਕੀ ਕੀ ਪਾਉਣਾ ਉਹ ਵੀ ਤੁਹਾਨੂੰ ਨਾਲ ਦੱਸੀ ਹੈ ਨਾ। ਤੁਸੀਂ ਲੈਣੀ ਹੈ ਜੀ ਇਹ ਡੀਟੋਲ, ਡਿਟੋਲ ਲੈ ਲੈਣੀ। ਦੋਸਤੋ ਡਿਟੋਲ ਦੀ ਸਮੈਲ ਬਹੁਤ ਹੀ ਜ਼ਿਆਦਾ ਆਉਂਦੀ ਆ, ਪਰ ਇਹ ਆਪਣੇ ਘਰ ਦੇ ਲਈ ਤੇ ਚੰਗੀ ਹੁੰਦੀ ਆ, ਪਰ ਮੱਖੀਆਂ ਨੂੰ ਦੋਸਤੋ ਬਹੁਤ ਹੀ ਜ਼ਿਆਦਾ ਅਲਰਜੀ ਜੀ ਕਰਦੀ ਆ ਤੇ ਮੱਖੀਆਂ ਤੁਹਾਨੂੰ ਫੜ ਫੜ ਕੇ ਬਾਹਰ ਕੱਢੂਗੀ। ਤੇ ਡਿਟੋਲ ਦੇ ਦੋਸਤੋ ਤੁਸੀਂ ਦੋ ਚਮਚੇ ਦੋ ਚਮਚੇ ਜਿਹੜੇ ਡਿਟੋਲ ਦੇ ਆ ਨਾ, ਉਹ ਇਹਦੇ ਵਿੱਚ ਪਾ ਲੈਣੇ ਆ। ਦੋ ਚਮਚੇ ਡਿਟੋਲ ਦੇ ਵੀ ਆਪਾਂ ਇਹਦੇ ਵਿੱਚ ਪਾ ਲਿੱਤੇ। ਤੇ ਹੁਣ ਆਪਾਂ ਤੀਜੀ ਚੀਜ਼ ਆਪਾਂ ਇਹਦੇ ਵਿੱਚ ਕੀ ਪਾਉਣੀ ਆ, ਲਓ ਜੀ ਤੀਜੀ ਚੀਜ਼ ਪਾਉਣੀ ਆ ਇਹ ਇਹ ਕਲੀਨਿਕ ਪਲੱਸ ਦਾ ਸ਼ੈਂਪੂ। ਕੋਈ ਵੀ ਸ਼ੈਂਪੂ ਜਿਹੜਾ ਵਾ ਨਾ ਉਹ ਤੁਸੀਂ ਪਾ ਸਕਦੇ, ਸਿਰਫ ਇੱਕ ਰੁਪਈਏ ਦਾ, ਬਹੁਤਾ ਨਹੀਂ ਤੁਸੀਂ ਪਾਉਣਾ। ਕੋਈ ਵੀ ਜਿਹੜਾ ਸ਼ੈਂਪੂ ਹੈ ਨਾ ਉਹ ਤੁਸੀਂ ਇਹਦੇ ਵਿੱਚ ਪਾਉਣਾ ਹੀ ਪਾਉਣਾ ਹੈ। ਲਓ ਬਈ ਕਲੀਨਿਕ ਪਲੱਸ ਦਾ ਸ਼ੈਂਪੂ ਵੀ ਜਿਹੜਾ ਹੈ ਨਾ ਆਪਾਂ ਇਹਦੇ ਵਿੱਚ ਪਾ ਲਿੱਤਾ। ਤੇ ਹੁਣ ਚੌਥੀ ਚੀਜ਼ ਲੈਣੀ ਹੈ ਜੀ ਤੁਸੀਂ ਗੁਲਾਬ ਜਲ। ਗੁਲਾਬ ਜਲ ਇਹਦੇ ਵਿੱਚ ਇਹਦੇ ਵਿੱਚ ਦੋ ਚਮਚੇ ਗੁਲਾਬ ਜਲ ਦੇ ਪਾਉਣੇ ਆ। ਉਹ ਕਿਉਂ ਪਾਉਣੇ ਆ? ਇਹਦੇ ਨਾਲ ਜਿਹੜੀ ਫਰੈਗਰੈਂਸ ਹੈ ਨਾ, ਜਿੱਥੇ ਵੀ ਤੁਸੀਂ ਰੱਖੋਗੇ ਇਹਦੀ ਫਰੈਗਰੈਂਸ ਕਿਆ ਹੀ ਬਾਤਾਂ ਦੋਸਤੋ, ਇਹਦੀ ਫਰੈਗਰੈਂਸ ਬਹੁਤ ਹੀ ਜ਼ਿਆਦਾ ਵਧੀਆ ਬਣ ਜੂਗੀ, ਇਹ ਤੁਹਾਡੇ ਲਈ ਤੇ ਬਹੁਤ ਹੀ ਵਧੀਆ ਰਹੂਗੀ। ਗੁਲਾਬ ਜਲ ਦੇ ਵੀ ਇਹਦੇ ਵਿੱਚ ਪਾ ਲਿੱਤੇ। ਤੇ ਹੁਣ ਦੋਸਤੋ ਇੱਕ ਚੀਜ਼ ਹੀ, ਸਿਰਫ ਇੱਕ ਚੀਜ਼ ਆਪਾਂ ਇਹਦੇ ਵਿੱਚ ਹੋਰ ਪਾਉਣੀ ਜੀ। ਲਓ ਜੀ ਚੌਥੀ ਸ਼ੈ ਜਿਹੜੀ ਹੈ ਨਾ ਉਹ ਤੁਸੀਂ ਲੈਣੀ ਹੈ ਜੀ ਇਹ ਇਹ ਕੀ ਹੈ? ਇਹ ਹੈਗੀਆਂ ਆਪਣੀਆਂ ਫਰਨੈਲ ਦੀਆਂ ਗੋਲੀਆਂ। ਦੋਸਤੋ ਤੁਹਾਨੂੰ ਪਤਾ ਫਰਨੈਲ ਦੀਆਂ ਗੋਲੀਆਂ ਦੀ ਵੀ ਜਿਹੜੀ ਆ ਨਾ ਸਮੈਲ ਬਹੁਤ ਹੀ ਜ਼ਿਆਦਾ ਚੜ੍ਹਦੀ ਆ ਤੇ ਮੱਖੀਆਂ ਨੂੰ ਬਹੁਤ ਹੀ ਜ਼ਿਆਦਾ ਚੜੂਗੀ, ਤੇ ਮੱਖੀ ਜਿਹੜੀ ਵੀ ਤੁਹਾਡੇ ਘਰ ਦੇ ਵਿੱਚ ਆਊਗੀ ਤੇ ਮੱਖੀਆਂ ਨੂੰ ਬਹੁਤ ਹੀ ਜ਼ਿਆਦਾ ਚੜੂਗੀ ਤੇ ਮੱਖੀ ਜਿਹੜੀ ਵੀ ਤੁਹਾਡੇ ਘਰ ਦੇ ਵਿੱਚ ਆਊਗੀ ਮੁੜਦੇ ਪੈਰੀ ਘਰ ਦੇ ਬਾਹਰ ਜਾਊਗੀ। ਇਹਦੀਆਂ ਜਿਹੜੀਆਂ ਦੋ ਗੋਲੀਆਂ ਨਾ, ਦੋ ਗੋਲੀਆਂ ਆਪਾਂ ਇਹਦੇ ਵਿੱਚ ਪਾ ਲੈਣੀਆਂ।
ਲਓ ਜੀ, ਦੋ ਗੋਲੀਆਂ ਆਪਾਂ ਇਹਦੇ ਵਿੱਚ ਪਾ ਲਿੱਤੀਆਂ ਤੇ ਹੁਣ ਆਪਾਂ ਕਰਨਾ ਕੀ ਏ, ਇਹਨੂੰ ਆਪਾਂ ਕਰ ਲੈਣਾ ਜੀ ਪਹਿਲਾਂ ਬੰਦ, ਤੇ ਬੰਦ ਕਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਜਿਹੜਾ ਨਾ ਆਪਾਂ ਸ਼ੇਕ ਕਰ ਲੈਣਾ, ਇਹਨੂੰ ਆਪਾਂ ਹਿਲਾ ਲੈਣਾ ਆ। ਤਿੰਨ ਮਿੰਟ ਇਹਨੂੰ ਹਿਲਾਈ ਜਾਣਾ, ਹਿਲਾਈ ਜਾਣਾ ਕਿ ਆਪਣੀਆਂ ਜਿਹੜੀਆਂ ਇਹ ਪੰਜ ਚੀਜ਼ਾਂ ਆਪਾਂ ਪਾਈਆਂ ਨਾ, ਲੂਣ, ਡੈਟੋਲ, ਗੁਲਾਬ ਜਲ, ਕਲੀਨਿਕ ਪਲੱਸ ਦੇ ਨਾਲ ਫਰਨੈਲ ਦੀਆਂ ਗੋਲੀਆਂ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮਿਕਸ ਅਪ ਹੋ ਜਾਣ ਚੰਗੇ ਤਰੀਕੇ ਦੇ ਨਾਲ। ਲਓ ਵੀ ਦੋਸਤੋ, ਇਹ ਜਿਹੜਾ ਹੁਣ ਲੀਕੁਇਡ ਬਣ ਚੁੱਕਾ ਨਾ, ਇਹ ਜਿਹੜਾ ਕੈਮੀਕਲ ਬਣ ਚੁੱਕਾ, ਇਹਨੂੰ ਥੋੜਾ ਜਿਹਾ ਸੂੰਘ ਕੇ ਵੇਖੀਏ। ਓਹੋ, ਕਿਆ ਹੀ ਬਾਤ ਆ ਦੋਸਤੋ, ਇੰਨੀ ਕੁ ਵਧੀਆ ਫਰੈਗਰੈਂਸ ਹੈ ਨਾ ਇਹਦੀ। ਇਹਦੇ ਨਾਲ ਦੋਸਤੋ ਹੁਣ ਤੁਸੀਂ ਇੱਕ ਜਿਹੜਾ ਵਾ ਆਪਣੇ ਕਿਚਨ ਦੇ ਵਿੱਚ ਰੱਖ ਸਕਦੇ ਜੀ ਇੱਕ ਡੱਬੀ ਬਣਾ ਕੇ, ਤੇ ਇੱਕ ਡੱਬੀ ਬਣਾ ਕੇ ਆਪਣੇ ਵਿਹੜੇ ਦੇ ਵਿੱਚ, ਇੱਕ ਡੱਬੀ ਬਣਾ ਕੇ ਆਪਣੇ ਰੂਮ ਰਾਮ ਦੇ ਵਿੱਚ ਰੱਖ ਸਕਦੇ ਜੇ। ਯਕੀਨ ਮੰਨਿਓ ਸੌ ਪਰਸੈਂਟ ਜਿਹੜਾ ਨਾ ਇਹਦਾ ਤੁਹਾਨੂੰ ਰਿਜ਼ਲਟ ਮਿਲੂਗਾ, ਮੱਖੀ ਤੁਹਾਡੇ ਘਰ ਦੇ ਵਿੱਚ ਐਂਟਰ ਨਹੀਂ ਜੇ ਹੋ ਸਕਦੀ। ਬਹੁਤ ਹੀ ਇਹ ਜਿਹੜਾ ਤਗੜਾ ਤਰੀਕਾ ਹੈ। ਤੁਸੀਂ ਜੇ ਲਾਲ ਡੱਬੀ, ਚਮਤਕਾਰੀ ਲਾਲ ਡੱਬੀ ਬਣਾ ਲਈ, ਮੱਖੀਆਂ ਜਿਹੜੀਆਂ ਤੁਹਾਡੇ ਘਰ ਦੇ ਵਿੱਚੋਂ ਛੂ ਮੰਤਰ ਹੋ ਜਾਣਗੀਆਂ, ਬਾਏ ਬਾਏ ਕਰ ਜਾਣਗੀਆਂ। ਇੰਨਾ ਕਿ ਇਹ ਜਿਹੜਾ ਟੌਪ ਦਾ ਤਰੀਕਾ ਉਹ ਬਸ ਇਹਨੂੰ ਬੱਚਿਆਂ ਤੋਂ ਦੂਰ ਰੱਖਿਓ, ਕਿਉਂਕਿ ਇਹਦੇ ਵਿੱਚ ਜਿਹੜੀਆਂ ਵਾ ਫਰਨੈਲ ਦੀਆਂ ਗੋਲੀਆਂ ਪਈਆਂ ਹੋਈਆਂ ਤੇ ਇੱਕ ਡੈਟੋਲ ਪਈ ਹੋਈ ਹੈ, ਇਸ ਕਰਕੇ ਬੱਚਿਆਂ ਤੋਂ ਜਿਹੜਾ ਵਾ ਦੂਰ ਰੱਖਣੀ ਆ। ਪਰ ਇਹਦੇ ਨਾਲ ਦੋਸਤੋ ਮੱਖੀਆਂ ਨਹੀਂ ਜੇ ਘਰ ਦੇ ਵਿੱਚ ਆ ਸਕਦੀਆਂ। ਇੱਕ ਵਾਰ ਇਹਨੂੰ ਯੂਜ਼ ਕਰਕੇ ਵੇਖਿਓ, ਇੱਕ ਵਾਰ ਇਹਨੂੰ ਬਣਾ ਕੇ ਤੁਸੀਂ ਘਰ ਦੇ ਵਿੱਚ ਰੱਖ ਕੇ ਵੇਖਿਓ, ਬਹੁਤ ਹੀ ਵਧੀਆ ਜਿਹੜੇ ਇਹਦੇ ਰਿਜ਼ਲਟ ਮਿਲਣਗੇ। ਤੇ ਜੇ ਹੁਣ ਦੋਸਤੋ ਵੀਡੀਓ ਚੰਗੀ ਲੱਗੀ ਨਾ ਤੇ ਦੱਬ ਕੇ ਸ਼ੇਅਰ ਕਰ ਦਿਓ, ਤੇ ਗਾਂਹ ਦੀ ਗਾਂਹ ਤੇ ਗਾਂਹ ਵੀ ਇਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ।